ਤਸਵੀਰਾਂ ਤੁਹਾਨੂੰ ਵਿਖਾਉਣ ਲਿਆਏ ਆ ਇੱਕ ਮਿਹਨਤੀ ਬਾਪੂ ਦੀਆਂ ਜਿਹਦੀਆਂ ਅੱਖਾਂ ਵਿੱਚ ਜਿਹੜੀ ਨਿਮਰਤਾ ਏ ਅੱਖਾਂ 'ਚੋਂ ਹੰਝੂ ਵੀ ਨੇ ਜੋ ਮਿਹਨਤ ਕਰ ਕਰਕੇ ਸ਼ਰੀਰ ਨੂੰ ਪੱਕਾ ਕਰ ਕਰਕੇ ਵਹਾਏ ਨੇ ਤਾਂ ਉਸ ਬਾਪੂ ਜੀ ਨਾਲ ਅਸੀਂ ਗੱਲਬਾਤ ਕਰਦੇ ਆ ਦਿਖਾਉਨੇ ਆ ਤੁਹਾਨੂੰ ਉਹਨਾਂ ਦੀ ਦਰਦਪਣੀ ਕਹਾਣੀ ਕਿ ਕਿਸ ਤਰ੍ਹਾਂ ਉਹ ਬਜ਼ੁਰਗ ਅਵਸਥਾ ਦੇ ਵਿੱਚ ਵੀ ਜਿਹੜਾ ਅੱਜ ਵੀ ਚਾਹ ਦੀ ਜਿਹੜੀ ਸੇਲ ਕਰ ਰਹੇ ਨੇ ਤੇ ਅਮਰੀਕ ਸਰਦਾ ਸੰਸਥਿਤ ਇਲਾਕਾ ਏ ਸੋ ਹੁਣ ਆਓ ਚੱਲਦੇ ਆ ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਕਿ ਕਿੰਨੇ ਸਮੇਂ ਤੋਂ ੜੀ ਇੱਥੇ ਚਾਹ ਬਣਾ ਰਹੇ ਨੇ ਇਹਨਾਂ ਦਾ ਕੀ ਨਾਮ ਹੈ ਸਤਿ ਸ਼੍ਰੀ ਅਕਾਲ ਬਾਪੂ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪੀਤੂ ਸਿੰਘ ਹੈ ਅੱਛਾ ਕਿੰਨੇ ਚਿਰ ਤੋਂ ਇੱਥੇ ਤੁਸੀਂ ਚਾਹ ਬਣਾ ਰਹੇ ਹੋ ਮੈਂ ਸਾਰੇ 2018 ਤੋਂ ਇੱਥੇ ਆ ਚੌਥੀ ਮਹੀਨੇ ਕਿੰਨੀ ਕ ਪਸੰਦ ਕਰਦੇ ਨੇ ਲੋਕੀ ਤੁਹਾਡੀ ਚਾਹ ਕਿੰਨਾ ਘਾਰੇ ਨੇ ਤੁਹਾਡੇ ਤੇਜ ਮਹਾਰਾਜ ਹੁਣ ਤੁਸੀਂ ਆ ਵੀ ਪੀਓ ਬਹੁਤ ਪਸੰਦ ਕਰੋ अच्छा बापू जी ਤੁਸੀਂ ਇਸ ਕੰਮ ਤੋਂ ਪਹਿਲਾਂ ਵੀ ਕੋਈ ਕੰਮ ਕਰਦੇ ਸੋ ਜਾਂ ਸ਼ੁਰੂ ਤੋਂ ਚਾਹ ਰਹੇ ਤੁਸੀਂ ਕੰਮ ਕਰਦੇ ਹੋ ਨਹੀਂ ਜੀ ਮੈਂ ਕਹਿੰਦਾ ਬਲ ਕਾਰੀਗਰ ਆ ਮੈਥੋਂ ਭਾਵੇਂ ਡੰਡਾ ਕੰਮ ਕਰਵਾ ਲੀਂਦੇ ਭਾਵੇਂ ਪੂਲਾ ਦਾ ਕੰਮ ਕਰਵਾ ਲੀਂਦੇ ਅੱਛਾ ਮੈਂ ਖੁਦ ਫਰੰਦਾਨੂ ਆ ਅੱਛਾ 1981 ਤੋਂ 1983 ਤੱਕ ਇਰਾਫੀ ਰਹਿਆ ਇਹ ਹੈ ਕਿ ਹੁਣ ਉਰੇ ਜੋ ਹੋ ਗਿਆ ਅੱਛਾ ਇਸ ਕਰਕੇ ਉਮਰ ਦੇ ਹਿਸਾਬ ਨਾਲ ਮੈਥੋਂ ਕੰਮ ਉਹ ਨਹੀਂ ਜੀ ਹੋ ਰਿਹਾ ਤੇ ਮੈਂ 2018 ਵਿੱਚੋਂ ਕੰਮ ਛੱਡ ਕੇ ਫਿਰ ਇਸ ਤੰਦੇ ਵਿੱਚ ਆਇਆ ਅੱਛਾ ਤੁਸੀਂ ਬਾਹਰ ਵੀ ਕੰਮ ਕਰਕੇ ਆ ਚੁੱਕੇ ਹੋ ਹਾਂਜੀ ਕੀ ਕੰਮ ਕਰਦੇ ਹੋ ਉੱਥੇ ਮੈਂ ਸ਼ੈਟਰਿੰਗ ਦਾ ਕੰਮ ਕਰਦਾ ਸੀ ਅੱਛਾ ਇੱਥੇ ਵੀ ਅਸੀਰੂ ਨੇ ਆਪਣੇ ਆਪ ਬਣਿਆ ਤੇ ਕੰਮਰੇ ਸੋਜਾ ਉਸ ਤੋਂ ਵੀ ਵੱਧ ਹੋਰ ਬੜਿਆ ਹੈ ਲੱਗਦਾ ਸਾਰੇ ਕੰਮ ਕੀਤੇ ਨੇ ਹਾਂਜੀ ਤੇ ਫਿਰ ਚਾਹ ਦਾ ਕੰਮ ਸ਼ੁਰੂ ਕਰਨ ਦਾ ਇਰਾਦਾ ਕਿਵੇਂ ਬਣਿਆ ਕਿ ਇਹ ਕੰਮ ਕੀਤਾ ਜਾਵੇ ਉਹ ਮੈਂ 2 ਮਹੀਨੇ ਘਰ ਰਿਹਾ ਆਪਣੇ ਅੱਛਾ ਜੀ ਤੇ ਮਰੀਆਂੜੀਆਂ ਨਤਾਂਵਾ ਬਾਹਰ ਦੁਰਨੇ ਸ਼ੁਰੂ ਹੋ ਗਈ ਕਿ ਤੂੰ ਤੋਂ ਘਰੋਂ ਬਾਹਰ ਜਾਣਾ ਨਹੀਂ ਆਉਂਦਾ ਤੇ ਇਸ ਕਰਕੇ ਫਿਰ ਸੋਚਿਆ ਕਿ ਕੋਈ ਮੁੰਡਾ ਯਾਰ ਦੋਸਤ ਸੀ ਉਹਨੇ ਕਿਹਾ ਵੀ ਤੂੰ ਇੱਥੇ ਇਹ ਕੰਮ ਕਰ ਕਿ ਸਿਰਫ ਉਹਦੇ ਪਿਆਰ ਦੇ ਫਰੇਂਗ ਕੋਲ ਜਾਮ ਤੇ ਮੈਂ ਪਾਣੀ ਲਈ ਬਾਲਟੀ ਲਿਆ ਕੇ ਰੱਖੀ ਸੀ ਪਾਣੀ ਵਾਸਤੇ ਤੇ ਹੁਣ ਇਹੋ ਟੜ੍ਹੇ ਸਾਹਮਣੇ ਬਾਹਰ ਪਈਆਂ ਬਾਲਟੀਆਂ ਉਹ ਦੋ ਦੋ ਚੁੱਕੇ ਲੈ ਗਈਆਂ ਅੱਛਾ ਹਾਂਜੀ ਬਾਪੂ ਜੀ ਤੁਹਾਡੇ ਜੀਵਨ ਸਾਥੀ ਕੀ ਉਹ ਮੌਜੂਦ ਨੇ ਹੁੰਦੇ ਨੇ ਉਹ ਜਾਂ ਘਰ ਹੀ ਰਹਿੰਦੇ ਨੇ ਨਹੀਂ ਸਰ ਉਹ ਮੇਰੇ ਨਾਲ ਹੀ ਹੁੰਦੇ ਨੇ ਅੱਜ ਥੋੜਾ ਲੇਟ ਹੋ ਗਿਆ ਨਹੀਂ ਜੇ ਪਹਿਸੇ ਤੋਂ ਨਾ ਇੱਥੇ ਹੀ ਹੁੰਣਾ ਸੀ ਹਾਂਜੀ ਤੇ ਕਿੰਨੇ ਦਾ ਕੱਪ ਤੁਸੀਂ ਵੇਚਦੇ ਹੋ ਜਿਹੜੀ ਜਨਤਾ ਹੁੰਦੀ ਹੈ ਕਿੰਨੇ ਦਾ ਕੱਪ ਤੁਸੀਂ ਦਿੰਦੇ ਅਸੀਂ 10 ਰੁਪਏ ਦਾ ਚਾਹ ਦਾ ਕੱਪ ਦਿੰਦੇ ਆ ਜੀ ਅੱਛਾ ਜੀ ਤੇ ਨਾਲ ਰੋਟੀ ਆ ਬਣਾਈ ਦੀ ਆ ਇੱਕ ਸੱਬੀ ਦੋ ਸੱਬੀਆਂ ਬਣਾਈ ਹੋਏ ਆਂ 50 ਰੁਪਏ 28 ਲਈ ਗਏ 5 ਖਾ ਲੇ ਕੋਈ 6 ਖਾ ਲੇ ਅੱਛਾ ਜੀ ਕੋਈ 4 ਖਾ ਲੇ ਅੱਛਾ ਜੀ ਹਾਂ ਜੀ ਤੇ ਰੋਟੀ ਸਵੇਰ ਦੇ ਟਾਈਮ ਹੀ ਹੁੰਦੀ ਹੈ ਜੀ ਆਪਣੇ ਤੇ ਮਤਲਬ ਹਾਂ ਸੂਰ ਤਿੰਨ ਘੋਜ ਤੋਂ ਪਹਿਲੀ ਪਹਿਲੀ 4 ਵਜੇ ਤੋਂ ਹਾਂ ਜੀ ਇकडे ਇਹ ਤੇ ਲੇਬਰ ਹੁੰਦੀ ਹੈ ਉਹ ਤਾਂ ਫਿਰ ਤੁਹਾਡੇ ਕੋਲ ਬਹੁਤ ਆਉਂਦੀ ਹੋएगी ਕੋਈ ਲੇਬਰ ਦਾ ਇਲਾਕਾ ਹੈ ਬਟਾਲਾ ਰੋਡ ਹਾਂ ਜੀ ਆਉਂਦੇ ਨੇ ਜਿਹੜਾ ਮਤਲਬ ਗੱਲ ਤੁਹਾਡੀ ਬਣਾਈ ਦੀ ਤਕਰੀਬਨ ਤਕਰੀਬਨ ਖਤਮ ਹੋ ਹੀ ਜਾਂਦੀ ਹੈ ਯਾਰ ਅੱਛਾ ਜੀ ਹਾਂ ਜੀ ਅੱਛਾ ਬਾਪੂ ਜੀ ਤੁਹਾਡੀ ਚਾਹ ਦੀ ਚਰਚਾ ਬੜੀ ਸੁਣੀ ਹੈ ਪਿਆਓ ਵੀ ਦੇਖਦੇ ਆਂ ਪੀ ਕੇ ਕੀ ਤੇ ਵਾਕਿਆ ਕਮਾਲ ਹੈ ਕੀ ਚਾਹ ਦੇ ਵਿੱਚ ਦੇ ਦਿਓ ਤੁਸੀਂ ਇੱਕ ਗਲਾਸ ਦੇ ਦਿਓ ਇੱਕ ਗਲਾਸ ਸੋ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਪੂ ਜੀ ਦੁਆਰਾ ਜਿਹੜੀ ਬਣਾਈ ਹੋਈ ਚਾਹ ਹੋਸੀ ਪੀ ਰਹੇ ਆ ਤੇ ਵਾਕਿਆ ਹੀ ਬਾ ਕਮਾਲ ਜਿਹੜੀ ਚਾਹ ਬਣਾਈ ਹੋਈ ਹੈ ਬਾਪੂ ਜੀ ਚਾਹ ਬਾਅਦ ਚ ਵੀ ਨੇ ਨਾਲ ਹੋਰ ਗੱਲਾਂ ਕਰਦੇ ਆ ਤੁਸੀਂ ਨਾਲ ਚੱਲੋ ਅਸੀਂ ਦੇਖ ਰਹੇ ਆਂ ਕਿ ਤੁਸੀਂ ਇੱਥੇ ਨਾਲ ਆ ਜੋ ਕਿ ਇੱਥੇ ਜਿਹੜੇ ਬੜੇ ਹੀ ਵਧੀਆ ਜਿਹੜੇ ਸੋਫਾ ਸੈੱਟ ਵੀ ਲਾਏ ਹੋਏ ਨੇ ਕਿ ਜਾ ਕਿ ਜਿਹੜੀ ਲੇਬਰ ਹੁੰਦੀ ਏ ਤੇ ਉਹ ਸੋਫਿਆਂ ਤੇ ਆ ਕੇ ਤੇ ਜਿਹੜੀ ਬੈਠ ਜਾਂਦੀ ਏ ਇਹ ਸੋਫੇ ਲਾਉਣ ਦਾ ਇੱਥੇ ਕੀ ਕਾਰਨ ਹੈ ਕਾਰਨ ਕੋਈ ਨਹੀਂ ਸਾਬ ਇਹ ਐਕਸਟਰਾ ਦਾਣੇ ਵਜਿ ਮਿਲਿਆ ਸੀ ਅੱਛਾ ਹਾਂਜੀ ਤੇ ਇਹ ਇਚਰਾ ਨਹੀਂ ਲੱਗਦੀ ਉਹਨਾਂ ਨੂੰ ਕਹਿ ਲਿਆ ਕਿ ਸਾਡੇ ਕੋਲ ਬੇਕਾਰ ਹੋ ਗਿਆ ਉਹ ਆਪਾਂ ਜੋ ਇੱਥੇ ਰੱਖ ਲਿਆ ਬਾਕੀ ਆਪਣੇ ਕੋਲ ਦੇ ਚਾਰ ਪੰਜ ਕੁਰਸੀਆਂ ਆ ਗਈਆਂ ਬਾਂਛੇ ਇਹ ਟੇਕ ਆਪਣੇ ਹੱਥ ਦੀ ਬਣੇ ਨੇ ਅੱਛਾ ਹਾਂਜੀ ਤੇ ਦਾਪੂ ਜੀ ਕਿੰਨੇ ਕ ਕੱਪ ਚਾਹ ਦੇ ਵੇਚ ਜਾਂਦੇ ਨੇ ਕਿੰਨੀ ਕੀ ਸੇਲ ਹੋ ਜਾਂਦੀ ਏ ਦੇਖੋ ਜੀ ਸੇਲ ਕਹਿੰਦੇ ਬੋਲ ਘਟਿਆ ਅੱਛਾ ਜੇ ਗੱਲ ਸਮਝੀਓ ਨਿਕਲ ਨੂੰ ਕੋਈ ਜਾਂਦੀ ਰੋਟੀ ਨਾਲ ਲੱਗ ਜਾਂਦੀ ਹੈ ਅੱਛਾ ਜੀ ਹਾਂਜੀ ਤਾਂ ਬੜੇ ਹਾਂਜੀ ਹੈ ਕਿ ਤਦ ਹੀ ਮਤਲਬ 500 600 ਲਈ 600 ਹੋਵੇ ਉਹ ਮੈਨੂੰ ਇੰਨੀ ਕੀ ਸੇਲ ਆਪਣੀ 700 ਵੱਧ ਉਹ 700 ਇਸ ਤੋਂ ਬਸ ਇੰਨੀ ਕੀ ਸੇਲ ਨੂੰ ਤਾਪੂ ਜਿਹੜੇ ਐ ਸੋਸ਼ਲ ਮੀਡੀਆ ਐਂਬੂਲੈਂਸਰ ਹੈਗੇ ਬੜੀ ਵਾਰ ਤੁਹਾਡੀਆਂ ਵੀਡੀਓ ਬਣਾ ਕੇ ਲੈ ਕੇ ਜਾ ਚੁੱਕੇ ਨੇ ਤੁਹਾਡੀ ਪਤਨੀ ਵੀ ਉਹਦੇ ਨਾਲ ਸੀ ਕਿ ਐਨਾ ਬਜ਼ੁਰਗ ਬਾਪੂ ਜੀ ਦੀ ਮਦਦ ਕੀਤੀ ਜਾਵੇ ਕੋਈ ਮਦਦ ਵਾਸਤੇ ਅੱਗੇ ਆਇਆ ਜੀ ਇਕ ਤੋਂ ਆਏ ਜਰੂਰ ਆਈ ਅੱਛਾ ਜੀ ਇੱਕ ਤੋਂ ਦਿੱਲੀ ਤੋਂ ਆਏ ਸੀ ਅੱਛਾ ਤੇ ਨਾ ਦੋ ਦਿੱਲੀ ਤੋਂ ਆਏ ਸੀ ਅੱਛਾ ਹਾਂ ਜੀ ਤੇ ਕੋਈ ਮਦਦ ਕੀਤੀ ਉਹਨਾਂ ਨੇ ਆਏ ਇੱਕ ਜਿਹੜਾ 5-6000 ਰੁਪਏ ਦੇ ਗਿਆ ਇਹ ਕਿਹਨੇ 2000 ਰੁਪਏ ਦੇ ਗਏ ਹਾਂਜੀ ਅੱਛਾ ਬਾਪੂ ਜੀ ਤੁਸੀਂ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਇੰਨੀ ਮਿਹਨਤ ਨਾਲ ਕੰਮ ਕਰ ਰਹੇ ਹੋ ਤੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਜਿਹੜੀ ਨਸ਼ੇ ਕਰ ਰਹੀ ਹੈ ਜਾਂ ਵਿਲੀ ਘੁੰਮਦੀ ਹੈ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸੋ ਅਸੀਂ ਜਿਹੜੀ ਸੰਦੇਸ਼ ਦੇਵਾਂਗੇ ਕਿ ਨਸ਼ਿਆਂ ਤੋਂ ਬਚੋ ਤੇ ਕੋਈ ਚੰਗਾ ਕੰਮ ਕਰੋ ਜਿਹੜਾ ਸਮਾਜ ਦੇ ਵਿੱਚ ਹਰ ਇੱਕ ਨੂੰ ਚੰਗਾ ਲੱਗੇ ਹਾਂਜੀ ਹਾਂਜੀ ਇਹ ਵੀ ਚਾਹ ਪੀਂਦੇ ਨੇ ਤੁਹਾਡੇ ਕੋਲ ਆ ਕੇ ਹਾਂਜੀ ਹਾਂਜੀ ਕਿੰਨੀ ਕੁ ਵਧੀਆ ਬਣਾਉਂਦੇ ਜੀ ਚਾਹ ਬਾਪੂ ਵਧੀਆ ਵਧੀਆ ਬਾਹੂ ਬੜੇ ਵਧੀਆ ਚਾਹ ਬਣਾਉਂਦਾ ਬਾਪੂ ਅੱਛਾ ਕਿੰਨੇ ਕਦਰ ਤੋਂ ਪੀਦੇ ਹੋ ਹਾਂਜੀ ਮੈਨੂੰ ਅੱਜ ਪਾ ਲਓ ਇਸ ਦਰਾਂ ਵਿੱਚ ਅੱਛਾ ਜੇਰੋਂ ਦੀ ਨਾ ਦੁਕਾਨ ਖੋਲੀ ਨਾ ਹੋਣੀ ਮੈਂ ਚਾਹ ਪੀਣਾ ਇਥੋਂ ਅੱਛਾ ਤੇ ਤੁਸੀਂ ਦੇਖ ਰਹੇ ਕਿ ਇਹ ਕਿੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਆਪ ਹੱਥੀਂ ਮਿਹਨਤ ਕਰਦੇ ਨੇ ਤੇ ਅੱਜ ਦੇ ਨੌਜਵਾਨ ਵੇਖੋ ਤੁਸੀਂ ਕਿਸ ਤਰ੍ਹਾਂ ਨਸ਼ਾ ਕਰ ਰਹੇ ਨੇ ਸੜਕਾਂ ਤੇ ਵੇਲੇ ਕੋ ਮਰੇ ਨਾ ਕਿ ਕਿਹਣਾ ਜਾਓਗੇ ਤੁਸੀਂ ਮਰ ਸਰ ਮੈਂ ਅੰਗਰੇਜ਼ੀ ਬੋਲਾਂਗਾ ਪੰਜਾਬੀ ਮੈਂ ਤੇ ਪੰਜਾਬੀ ਹੀ ਆ ਪੰਜਾਬੀ ਬੋਲਾਂਗਾ ਪਰ ਜਿਹੜਾ ਆਈ ਦੀ ਜਨਰੇਸ਼ਨ ਦਾ ਨਾ ਵੇਲਾ ਹੀ ਕਰਕੇ ਹੋ ਗਿਆ ਪੁੱਤ ਆਈ ਦੀ ਜਨਰੇਸ਼ਨ ਨਾ ਕੋਲ ਕਰਕੇ ਖੁਸ਼ ਨਹੀਂ ਹੈਗੇ ਮੰਨ ਲਓ ਵੀ ਕੰਮ ਕਰਕੇ ਹੀ ਖੁਸ਼ ਨਹੀਂ ਹੈਗਾ ਕੋਈ ਪੁੱਤ ਚਲ ਜਿਹੜਾ ਵੀ ਅੱਜ ਦਾ ਕੋਈ ਬੱਚਾ ਨਾ ਅੱਜ ਦਾ ਬੱਚਾ ਕੋਈ ਕੰਮ ਕਰਕੇ ਕੋਈ ਨਹੀਂ ਹੋ ਕਹਿੰਦਾ ਵੇਲਾ ਬੈ ਕੇ ਖਾਣਾ ਦੇਖੋ ਇਹਨੂੰ ਬੁੱਢੇ ਚਲੋ ਮੈਂ ਮੈਂ ਮੁੱਢਾ ਗਏ ਨਾਲ ਮੇ ਜੁਰਗ ਨਹੀਂ ਹਾਂਜੀ ਪਰ ਫਿਰ ਵੀ ਵੇਖ ਲੋ ਕੀ ਕਮਾ ਕੇ ਖਾਂਦੇ ਨੇ ਹਟਾਣਾ ਬਹੁਤ ਕੰਮ ਕੀਤਾ ਹਰ ਜਿਹੜਾ ਕੰਮ ਆਈਂਦਾ ਜਿਹੜਾ ਕੰਮ ਸਿੱਕਿਆ ਨਾ ਕਦੀ ਤੇਰੇ ਕੋ ਕਹਿੰਦੇ ਖੋਣਾ ਨਹੀਂ ਚਲੋ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਬਾਪੂ ਜੀ ਮੇਰਾ ਆਖਰੀ ਸਵਾਲ ਹੈ ਕਿ ਕਿਸੇ ਨੇ ਤੁਹਾਡੇ ਕੋ ਲਾ ਕੇ ਪ੍ਰਸ਼ਾਦਾ ਛਕਣਾ ਹੋਵੇ ਜਾਂ ਚਾਹ ਚਾਹ ਪੀਣੀ ਹੋਵੇ ਤੇ ਕੀ ਐਡਰੈਸ ਹੈ ਤੁਹਾਡਾ ਸਾਡਾ 81 ਨੰਬਰ ਪਿਲਰ ਹੈ ਸੈਂਸਿਟੀਵ ਮੋਡ ਲਾ ਜੋ ਅਪਰਿਵ ਯਾ ਪਿੱਲਰ ਨੂੰ ਸੈਂਸਿਟੀਵ ਮੋਡ ਦਾ ਹੈ ਜੇ ਬਟਾਲਾ ਨੂੰ ਬਿਜਲੀ ਕਰਵਾਇਦਾ ਜੀ ਤੇ ਕੀ ਕੀ ਹੁੰਦਾ ਹੈ ਉਹ ਹੀ ਦੱਸ ਦੋ ਵੀ ਕੀ ਕੀ ਤੁਹਾਡੇ ਨੂੰ ਮਿਲ ਸਕਦਾ ਹੈ ਅਸੀਂ ਛਕੀਆਂ ਦੋ ਬਣਾਈਆਂ ਨੇ ਕਦੀ ਆਲੂ ਜਾਂ ਮੋੜਲੀ ਜਾਂ ਕੋਈ ਮਤਲਬ ਆਲੂ ਨਹੀਂ ਤੜਿਆ ਮੂੜਾ ਦੇ ਜਗਾ ਇੱਕ ਦਾਲ ਵੀਰਵਾਰ ਨੂੰ ਕੜੀ ਹੁੰਦੀ ਹੈ ਛੇਵਾਰ ਨੂੰ ਛੋਲੇ ਬਣਾਈ ਜਿਹੜੇ ਕਾਲੇ ਕਨੇ ਨਾਲ ਭੁਲਕੇ ਹੁੰਦੇ ਹਾਂ ਹਾਂਜੀ ਹਾਂ ਕਿਨੇ ਦੇ ਦਿੰਦੇ ਦਾਲੂਦਾਰੇ ਕਿਲੇ ਦੀ ਬਾਦ ਦੇ ਦੇਖੋ ਜੀ ਇਹ 50 ਰੁਪਏ ਲਈ ਦੇਣੇ ਭਾਵੇਂ 5 ਖਾਲੇ ਦੇ ਸਾਦੇ 6 ਖਾਲੇ 4 ਖਾਲੇ ਅੱਛਾ ਜੀ ਇਹ 50 ਰੁਪਏ ਲਈ ਰਾਜਕਾ ਕੇ ਭੇਜ ਦਿਓ ਹਾਂਜੀ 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 ਠੀਕ ਹੈ ਜੀ ਧੰਨਵਾਦ ਬਾਪੂ ਜੀ